ਕਿਸਮਤ ਅਤੇ ਮਿਹਨਤ। ਬਹੁਤ ਵਾਰ ਅਸੀਂ ਕਿਸਮਤ ਨੂੰ ਆਪਣੇ ਜੀਵਨ ਦੇ ਵਿੱਚ ਸਭ ਕੁਝ ਮੰਨ ਕੇ ਬੈਠ ਜਾਂਦੇ ਹਾਂ ਕਿ ਜੋ ਕਿਸਮਤ ਦੇ ਵਿੱਚ ਲਿਖਿਆ ਹੋਵੇਗਾ ਉਹ ਮਿਲ ਜਾਵੇਗਾ ਅਤੇ ਫਿਰ ਮੈਨੂੰ ਬਹੁਤਾ ਸੋਚਣ ਦੀ ਜਾਂ ਮੈਨੂੰ ਬਹੁਤਾ ਕੁਝ ਕਰਨ ਦੀ ਕੀ ਲੋੜ ਹੈ। ਸੋ ਅੱਜ ਜੀ ਇਸ ਵੀਡੀਓ ਦੇ ਵਿੱਚ ਆਪਾਂ ਇਹੋ ਹੀ ਗੱਲ ਕਰਾਂਗੇ ਕਿ ਸਾਡੀ ਜ਼ਿੰਦਗੀ ਦੇ ਵਿੱਚ ਮਿਹਨਤ ਕੰਮ ਕਰਦੀ ਹੈ ਜਾਂ ਕਿਸਮਤ ਕੰਮ ਕਰਦੀ ਹੈ। ਸੋ ਗੁਰਬਾਣੀ ਦੇ ਅਕੋਰਡਿੰਗਲੀ ਜੇ ਇਸ ਗੱਲ ਨੂੰ ਸੋਚੀਏ ਜਾਂ ਸਮਝੀਏ ਜਾਂ ਗੁਰਬਾਣੀ ਦੇ ਉਪਦੇਸ਼ ਨੂੰ ਵੇਖੀਏ, ਤਾਂ ਗੁਰਬਾਣੀ ਦੇ ਅੰਦਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਇਹ ਉਪਦੇਸ਼ ਦਿੱਤਾ ਹੈ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਕਿ ਜਿਹੜੇ ਮਨੁੱਖ ਘਾਲ ਨਾ ਕਰਦੇ ਨੇ, ਮਿਹਨਤ ਕਰਦੇ ਨੇ, ਘਾਲ ਕਰਨ ਅਤੇ ਨਾਲ ਨਾਲ ਫਿਰ ਉਹ ਲੋਕਾਂ ਦਾ ਭਲਾ ਵੀ ਕਰਨ। ਘਾਲ ਕਰਨਾ ਪਹਿਲਾਂ ਹੈ। ਨਾਲ ਹੀ ਗੁਰਬਾਣੀ ਅੰਦਰ ਇਹ ਵੀ ਅਸੀਂ ਬਚਨ ਪੜ੍ਹਦੇ ਹਾਂ ਕਿ ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ, ਕਿ ਜਿਹੜੇ ਆਪਣੇ ਕੰਮ ਨੇ, ਜਿਹੜੇ ਆਪਣੇ ਕਾਰਜ ਨੇ, ਉਹ ਕਿਸੇ ਤੇ ਨਹੀਂ ਛੱਡਣੇ ਚਾਹੀਦੇ, ਕਿਸੇ ਤੇ ਨਹੀਂ ਕਦੇ ਵੀ ਥੋਪਣੇ ਚਾਹੀਦੇ, ਕਿਸੇ ਨੂੰ ਦੋਸ਼ ਨਹੀਂ ਲਾਉਣਾ ਚਾਹੀਦਾ। ਆਪਣੇ ਕੰਮਾਂ ਨੂੰ ਆਪ ਕਰਨਾ ਚਾਹੀਦਾ ਹੈ, ਆਪਣੇ ਆਪ ਤੇ ਨਿਰਭਰ ਰਹਿਣਾ ਚਾਹੀਦਾ ਹੈ, ਦੂਜੇ ਤੇ ਡਿਪੈਂਡ ਨਹੀਂ ਰਹਿਣਾ ਚਾਹੀਦਾ। ਅਤੇ ਨਾਲ ਹੀ ਜੇ ਹੁਣ ਗੁਰਬਾਣੀ ਦੇ ਅਨੁਸਾਰ ਅਸੀਂ ਇਸ ਗੱਲ ਨੂੰ ਸਮਝੀਏ, ਤਾਂ ਗੁਰਬਾਣੀ ਦੇ ਅੰਦਰ ਸਦਾ ਹੀ ਇਹ ਗੱਲ ਕੀਤੀ ਗਈ ਹੈ ਕਿ ਮਿਹਨਤ ਕਰੋ, ਮਿਹਨਤ ਤੇ ਜ਼ਿਆਦਾ ਜ਼ੋਰ ਦਿੱਤਾ ਗਿਆ ਹੈ। ਗੁਰਬਾਣੀ ਦੇ ਅੰਦਰ ਇਹ ਬਚਨ ਹੈ, ਉਦਮ ਕਰਿੰਦਿਆਂ ਜੀਉ ਤੂੰ, ਕਮਾਵਦਿਆਂ ਸੁਖ ਭੁੰਚ, ਧਿਆਇਂਦਿਆਂ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਤ। ਕਿ ਉਦਮ ਕਰੋ, ਉਦਮ ਕਰਕੇ ਧਨ ਕਮਾਓ, ਮਿਹਨਤ ਕਰੋ, ਆਪ ਵੀ ਖੁਸ਼ ਰਹੋ, ਆਪਣੇ ਪਰਿਵਾਰ ਨੂੰ ਵੀ ਖੁਸ਼ ਰੱਖੋ ਅਤੇ ਨਾਲ ਸੁੱਖਾਂ ਦੇ ਵਿੱਚ ਆਪਣੀ ਜ਼ਿੰਦਗੀ ਜਿਉਵੋ, ਕਿਉਂਕਿ ਮਾਇਆ, ਪੈਸਾ ਜੀਵਨ ਦਾ ਜ਼ਰੂਰੀ ਅੰਗ ਹੈ, ਜੀਵਨ ਦਾ ਹਿੱਸਾ ਹੈ, ਜਿਸ ਦੇ ਬਿਨਾਂ ਨਹੀਂ ਸਰਦਾ, ਜਿਸ ਦੇ ਬਿਨਾਂ ਜ਼ਿੰਦਗੀ ਦਾ ਇੱਕ ਵੀ ਦਿਨ ਜਿਉਣਾ ਪੋਸੀਬਲ ਨਹੀਂ ਹੈਗਾ। ਤਾਂ ਹੁਣ ਜੇ ਅਸੀਂ ਇਸ ਨੂੰ ਥੋੜ੍ਹਾ ਜਿਹਾ ਕਿਸਮਤ ਦੀ ਗੱਲ ਨੂੰ ਸਮਝੀਏ, ਤਾਂ ਕਿਸਮਤ ਜਦੋਂ ਜਿਹੜਾ ਬੰਦਾ ਮਿਹਨਤ ਕਰਨ ਤੋਂ ਭੱਜਦਾ ਹੋਵੇ, ਜ਼ਿੰਮੇਵਾਰੀਆਂ ਤੋਂ ਭੱਜਦਾ ਹੋਵੇ, ਜਿਸ ਨੂੰ ਮਿਹਨਤ ਕਰਨ ਤੋਂ ਡਰ ਲੱਗਦਾ ਹੈ ਜਾਂ ਜਿਹੜਾ ਮਿਹਨਤ ਕਰਨਾ ਹੀ ਨਹੀਂ ਚਾਹੁੰਦਾ, ਤਾਂ ਉਹ ਇਨਸਾਨ ਬਹੁਤ ਵਾਰ ਆਪਣੀਆਂ ਸਾਰੀਆਂ ਗੱਲਾਂ ਕਿਸਮਤ ਤੇ ਛੱਡ ਦਿੰਦੇ ਨੇ। ਤੇ ਜਿਹੜੇ ਬਹੁਤੇ ਇਨਸਾਨ ਕਈ ਵਾਰ ਮੈਂ ਵੇਖਿਆ ਉਹ ਕਾਮਯਾਬ ਹੋਏ ਬੈਠੇ ਹੁੰਦੇ ਨੇ, ਫੈਮਿਲੀ ਨੇ ਬਹੁਤ ਕੁਝ ਉਹਨਾਂ ਨੂੰ ਦਿੱਤਾ ਹੁੰਦਾ ਏ, ਉਹ ਕਿਸਮਤ ਦੀਆਂ ਗੱਲਾਂ ਕਰਦੇ ਨੇ ਕਿ ਮੈਂ ਤੇ ਸਭ ਕੁਝ ਕਿਸਮਤ ਤੇ ਛੱਡਿਆ ਹੋਇਆ, ਮੈਂ ਬਹੁਤਾ ਸੋਚਦਾ ਨਹੀਂ, ਮੈਂ ਬਹੁਤੀਆਂ ਗੱਲਾਂ ਨਹੀਂ ਕਰਦਾ। ਤਾਂ ਉਹ ਬੈਕਗ੍ਰਾਉਂਡ ਵੇਖਣ ਆਪਣਾ ਕਿ ਉਹਨਾਂ ਦੀ ਫੈਮਿਲੀ ਨੇ ਆਲਰੇਡੀ ਉਹਨਾਂ ਨੂੰ ਉਹ ਸਭ ਕੁਝ ਦੇ ਦਿੱਤਾ ਹੈ ਜਿਹੜਾ ਇੱਕ ਨੌਜਵਾਨ, ਜਿਹੜਾ ਇੱਕ ਗਰੀਬ ਘਰ ਦੇ ਵਿੱਚ ਪੈਦਾ ਹੋਇਆ, ਜਿਹਦੇ ਕੋਲੇ ਕੁਝ ਵੀ ਨਹੀਂ ਹੈ, ਤਾਂ ਉਹ ਉੱਥੇ ਕਿਸਮਤ ਦੀਆਂ ਗੱਲਾਂ ਕਰੇ, ਤਾਂ ਉਹ ਕਿਸਮਤ ਦੀਆਂ ਗੱਲਾਂ ਕਰਨ ਵਾਲਾ ਮਨੁੱਖ ਸਾਰੀ ਉਮਰ ਵਿਹਲਾ ਬੈਠਾ ਰਹੇਗਾ, ਉਹ ਕੁਝ ਵੀ ਕਮਾ ਨਹੀਂ ਸਕੇਗਾ, ਘਰ-ਬਾਰ ਵੀ ਨਹੀਂ ਬਣਾ ਸਕੇਗਾ। ਅੱਜ ਤੱਕ ਇਤਿਹਾਸ ਦੇ ਵਿੱਚ, ਹਿਸਟਰੀ ਦੇ ਵਿੱਚ ਧਿਆਨ ਮਾਰ ਕੇ ਵੇਖੋ ਕਿ ਜਹਾਜ਼, ਕੀ ਟੈਲੀਫੋਨ, ਕੀ ਐਰੋਪਲੇਨ, ਕੀ ਜਿਹੜੇ ਸਮੁੰਦਰੀ ਜਹਾਜ਼ ਹੁੰਦੇ ਨੇ, ਜਿੰਨੇ ਵੀ ਇਲੈਕਟ੍ਰੋਨਿਕ ਜਿੰਨੀਆਂ ਵੀ ਚੀਜ਼ਾਂ ਹੋਂਦ ਦੇ ਵਿੱਚ ਆਈਆਂ ਨੇ, ਕੀ ਕੋਈ ਚੀਜ਼ ਕਿਸਮਤ ਦੇ ਨਾਲ ਆਈ ਏ ਜਾਂ ਸਾਇੰਟਿਸਟਾਂ ਨੇ ਬਹੁਤ ਮਿਹਨਤ ਕੀਤੀ, ਉਦਮ ਕੀਤਾ ਤਾਂ ਇਹ ਸਾਰੀਆਂ ਚੀਜ਼ਾਂ ਸਾਡੇ ਤੱਕ ਪਹੁੰਚੀਆਂ ਤੇ ਲਾਈਫ ਨੂੰ ਜਿਉਣਾ ਉਹਨਾਂ ਨੇ ਸੌਖਾ ਕਰ ਦਿੱਤਾ।
ਤੇ ਜੇ ਆਪਾਂ ਇਹ ਕਹਿ ਲਈਏ ਕਿ ਸਾਰਾ ਕੁਝ ਕਿਸਮਤ ਦੇ ਵਿੱਚ ਹੀ ਲਿਖਿਆ ਹੋਣਾ ਹੈ ਤਾਂ ਹੀ ਕੁਝ ਹੁੰਦਾ ਏ, ਤਾਂ ਇੱਕ ਬੱਚਾ ਜਦੋਂ ਪੈਦਾ ਹੁੰਦਾ ਏ, ਕੀ ਬਚਪਨ ਤੋਂ ਉਹਨੇ ਕੱਪੜੇ ਪਹਿਨ ਕੇ ਆਇਆ ਸੀ, ਬਚਪਨ ਤੋਂ ਪੜ੍ਹਿਆ ਲਿਖਿਆ ਆਇਆ ਸੀ, ਜਾਂ ਉਹਨੇ ਉਹ ਨੌਕਰੀ ਪਹਿਲਾਂ ਹੀ ਹਾਸਲ ਕੀਤੀ ਹੋਈ ਸੀ? ਪਹਿਲਾਂ ਕਿੰਨਾ ਬੋਲਣ ਦੇ ਵਿੱਚ ਮਿਹਨਤ ਕੀਤੀ, ਫਿਰ ਖਾਣ ਪੀਣ ਦੇ ਵਿੱਚ ਪਤਾ ਲੱਗਿਆ, ਫਿਰ ਉਹਨੂੰ ਰਿਸ਼ਤੇ ਨਾਤਿਆਂ ਬਾਰੇ ਪਤਾ ਲੱਗਿਆ, ਫਿਰ ਤੁਰਨ ਦੇ ਵਿੱਚ ਕਿੰਨੀ ਮਿਹਨਤ ਹੋਈ ਹੈ। ਤਾਂ ਉਸ ਤੋਂ ਬਾਅਦ ਉਹਨੇ ਫਿਰ ਸਕੂਲ ਦੇ ਵਿੱਚ ਕਿੰਨੀ ਪੜ੍ਹਾਈ ਕੀਤੀ ਹੈ, ਕਿੰਨੀ ਮਿਹਨਤ ਕੀਤੀ ਹੈ ਕਿ ਮੈਂ ਆਹ ਸਫਲਤਾ ਪ੍ਰਾਪਤ ਕਰਨੀ ਹੈ, ਆਹ ਡਿਗਰੀ ਕਰਨੀ ਹੈ, ਉਹ ਤੋਂ ਬਾਅਦ ਆਹ ਜੌਬ ਤੇ ਪਹੁੰਚਣਾ ਹੈ, ਆਹ ਆਫੀਸਰ ਬਣਨਾ ਹੈ, ਇਹ ਰੈਂਕ ਤੇ ਮੈਂ ਜਾਣਾ ਹੈ, ਇਹ ਜੌਬ ਮੈਨੂੰ ਚਾਹੀਦੀ ਹੈ। ਤਾਂ ਜੇ ਆਪਾਂ ਇਹ ਸਾਰੀਆਂ ਚੀਜ਼ਾਂ ਨੂੰ ਇਸ ਥਾਂ ਤੇ ਸੁੱਟ ਦਈਏ ਕਿ ਜੋ ਕਿਸਮਤ ਵਿੱਚ ਲਿਖਿਆ ਹੋਵੇਗਾ ਉਹ ਮਿਲ ਜਾਵੇਗਾ, ਨਾ ਪੜ੍ਹਾਈ ਕਰਨ ਦੀ ਲੋੜ ਹੈ, ਨਾ ਮਿਹਨਤ ਕਰਨ ਦੀ ਲੋੜ ਹੈ, ਨਾ ਘਰ-ਬਾਰ ਬਣਾਉਣ ਦੀ ਲੋੜ ਹੈ, ਜੇ ਲਿਖਿਆ ਹੋਵੇਗਾ ਘਰ-ਬਾਰ ਬਣ ਜਾਏਗਾ, ਨਹੀਂ ਤੇ ਨਹੀਂ ਬਣੇਗਾ। ਤਾਂ ਖੁਦ ਸੋਚ ਕੇ ਵੇਖੋ ਕਿ ਕੀ ਕੁਝ ਬਣੇਗਾ। ਕਿਸਮਤ ਦੀ ਗੱਲ ਮੈਂ ਇੱਥੇ ਕਰਾਂ, ਜਦੋਂ ਜ਼ਿੰਦਗੀ ਦੇ ਵਿੱਚ ਅਸੀਂ ਆਪਣੇ ਦਿਮਾਗ ਦੇ ਵਿੱਚ ਬਹੁਤ ਕੁਝ ਵਾਰ-ਵਾਰ ਰਿਪੀਟ ਕੀਤਾ ਹੁੰਦਾ ਏ, ਤਾਂ ਰੱਬ ਉਹ ਰਿਪੀਟ ਕੀਤੀ ਹੋਈ ਗੱਲ ਨੂੰ ਸਾਡੇ ਸਾਹਮਣੇ ਪ੍ਰਗਟ ਕਰ ਦਿੰਦਾ ਏ। ਇਹਨੂੰ ਕਿਸਮਤ ਕਹਿ ਸਕਦੇ ਹਾਂ, ਕਿਉਂਕਿ ਰੱਬ ਇੱਥੇ ਘਾਲਿਆ ਹੋਇਆ, ਇੱਥੇ ਕੀਤੀ ਹੋਈ ਮਿਹਨਤ ਜਾਇਆ ਨਹੀਂ ਜਾਣ ਦਿੰਦਾ, ਕਿਉਂਕਿ ਇਹੋ ਹੀ ਅਸਲ ਮਿਹਨਤ ਹੁੰਦੀ। ਆਪਾਂ ਕਹਿ ਦਿੰਦੇ ਹਾਂ ਉਹ ਸੰਤ ਬੜਾ ਪਹੁੰਚਿਆ ਹੋਇਆ ਹੈ, ਸਾਧੂ ਬੜਾ ਪਹੁੰਚਿਆ ਹੋਇਆ ਹੈ, ਉਹਦੇ ਬੋਲ ਸੱਚੇ ਨੇ। ਬੋਲ ਸੱਚੇ ਦਾ ਅਰਥ ਕੀ ਹੈ? ਉਹਨੇ ਜ਼ਿੰਦਗੀ ਦੀ ਰਿਐਲਿਟੀ ਨੂੰ ਇੱਥੇ ਬਿਲਕੁਲ ਸਾਧ ਲਿਆ ਹੈ, ਸੱਚ ਨੂੰ ਸਾਧ ਲਿਆ ਹੈ ਇੱਥੇ। ਤਾਂ ਉਹਨੂੰ ਦੀਂਹਦਾ ਹੁੰਦਾ ਹੈ ਸਭ ਕੁਝ। ਜਦੋਂ ਬੋਲਦਾ ਏ, ਜੋ ਗੱਲ ਕਰਦਾ ਏ, ਤਾਂ ਉਹ ਉਹਨੂੰ ਦੂਰ ਦ੍ਰਿਸ਼ਟੀ ਦੇ ਨਾਲ, ਜਿਵੇਂ ਗੁਰਬਾਣੀ ਦੇ ਅੰਦਰ ਇਹ ਬਚਨ ਮਿਲਦਾ ਹੈ ਨਾ, ਮੰਦਾ ਮੂਲ ਨਾ ਕੀਚਈ ਦੇ ਲੰਮੀ ਨਜ਼ਰ ਨਿਹਾਲੀਐ, ਕਿ ਮਾੜਾ ਕੰਮ ਕਰਨ ਤੋਂ ਪਹਿਲਾਂ ਦੂਰ ਦੀ ਨਜ਼ਰ ਮਾਰ ਲੈਣੀ ਚਾਹੀਦੀ ਹੈ, ਇੱਕ ਲੰਮੀ ਨਜ਼ਰ ਮਾਰ ਕੇ ਵੇਖਣੀ ਚਾਹੀਦੀ ਹੈ ਕਿ ਜੋ ਮੈਂ ਕਰ ਰਿਹਾ ਉਹਦਾ ਰਿਜ਼ਲਟ ਕੀ ਹੋਵੇਗਾ, ਉਹਦਾ ਨਤੀਜਾ ਕੀ ਹੋਵੇਗਾ। ਤਾਂ ਗੁਰੂ ਸਾਹਿਬਾਨ ਨੂੰ ਇਹ ਦੀਂਹਦਾ ਸੀ, ਤਾਂ ਹੀ ਉਹਨਾਂ ਨੇ ਸਾਨੂੰ ਦੱਸਿਆ ਕਿ ਮਿਹਨਤ ਕਰਨੀ ਹੈ। ਕਿਸਮਤ ਦਾ ਅਰਥ ਸਿਰਫ ਇੰਨਾ ਹੁੰਦਾ ਏ, ਕਿਸਮਤ ਦੀ ਗੱਲ ਸਿਰਫ ਇੰਨੀ ਹੁੰਦੀ ਏ ਕਿ ਅਸੀਂ ਸਭ ਕੁਝ ਮਿਹਨਤ ਛੱਡ ਕੇ ਸਿਰਫ ਕਿਸਮਤ ਦੇ ਭਰੋਸੇ ਬੈਠ ਜਾਂਦੇ ਹਾਂ, ਤੇ ਜਿਨ੍ਹਾਂ ਦੇ ਕਿਸਮਤ ਦੇ ਵਿੱਚ ਲਿਖਿਆ ਹੋਵੇਗਾ ਮਿਲ ਜਾਵੇਗਾ, ਨਹੀਂ ਤੇ ਨਹੀਂ ਮਿਲੇਗਾ। ਗਰੀਬ ਇਦਾਂ ਹੀ ਮੰਨ ਕੇ ਬੈਠਾ ਏ ਕਿ ਅਸੀਂ ਤੇ ਝੋਪੜੀਆਂ ਦੇ ਵਿੱਚ ਖਾਣਾ ਏ, ਦਿਹਾੜੀ ਕਰਨੀ ਏ, ਮੰਗ ਕੇ ਖਾਣਾ ਏ, ਭਿਖਾਰੀ ਬਣਨਾ ਏ, ਸਾਡੀ ਤਾਂ ਲਾਈਫ ਹੀ ਇਦਾਂ ਦੀ ਏ, ਅਸੀਂ ਨਹੀਂ ਕੁਝ ਕਰ ਸਕਦੇ। ਤਾਂ ਉਹ ਫਿਰ ਉਦਾਂ ਦੇ ਹੀ ਰਹਿ ਜਾਂਦੇ ਨੇ। ਤੇ ਜਿਨ੍ਹਾਂ ਨੂੰ ਪਤਾ ਏ ਕਿ ਮਿਹਨਤ ਕਰਨੀ ਪੈਣੀ ਏ, ਉਹ ਰੋਜ਼ ਸਵੇਰੇ ਉੱਠਦੇ ਨੇ, ਰੋਜ਼ ਮਿਹਨਤ ਕਰਦੇ ਨੇ। ਤੇ ਜਿੰਮ ਜਾਣ ਵਾਲਾ ਬੰਦਾ ਕਹੇ ਕਿ ਸਰੀਰ ਆਪੇ ਹੀ ਬਣ ਜਾਊਗਾ ਜੇ ਕਿਸਮਤ ਵਿੱਚ ਲਿਖਿਆ ਹੋਊਗਾ, ਨਹੀਂ ਤੇ ਮੈਨੂੰ ਜਿੰਮ ਵਿੱਚ ਜਾ ਕੇ ਇੰਨਾ ਲੋਹਾ ਚੁੱਕਣ ਦੀ ਕੀ ਲੋੜ ਹੈ। ਆਪਣੇ ਆਪ ਸਰੀਰ ਨਹੀਂ ਬਣਦਾ, ਆਪਣੇ ਆਪ ਸਰੀਰ ਦੇ ਵਿੱਚ ਮਸਲ ਨਹੀਂ ਬਣ ਜਾਂਦੇ। ਡੇਲੀ ਜਾਣਾ ਪੈਂਦਾ ਏ, ਮਿਹਨਤ ਕਰਨੀ ਪੈਂਦੀ ਏ, ਰਨਿੰਗ ਲਾਉਣੀ ਪੈਂਦੀ ਏ, ਪ੍ਰੋਪਰ ਗਾਈਡੈਂਸ ਲੈਣੀ ਪੈਂਦੀ, ਫਿਰ ਜਾ ਕੇ ਸਰੀਰ ਬਣਦਾ ਏ। ਤਾਂ I hope, ਮੈਨੂੰ ਨਹੀਂ ਲੱਗਦਾ ਕਿ ਸਿਰਫ ਕਿਸਮਤ ਦੇ ਭਰੋਸੇ ਬੈਠਿਆਂ ਕੁਝ ਵੀ ਹੈਪਨ ਹੁੰਦਾ ਏ। ਸਾਨੂੰ ਪੜ੍ਹਨਾ ਪੈਂਦਾ ਏ, ਨੌਲੇਜ ਲੈਣੀ ਪੈਂਦੀ। ਰੱਬ ਤੇ ਸਿਰਫ ਇੱਕ ਵਿਸ਼ਵਾਸ ਹੈ। ਵਿਸ਼ਵਾਸ ਬਹੁਤ ਕੁਝ ਕਰ ਦਿੰਦਾ ਏ, ਵਿਸ਼ਵਾਸ ਨਹੀਂ ਸਭ ਕੁਝ ਕਰ ਦੇਣਾ ਏ। ਵਿਸ਼ਵਾਸ ਹੀ ਕਿਸਮਤ ਹੈ, ਵਿਸ਼ਵਾਸ ਹੀ ਮਿਹਨਤ ਹੈ, ਵਿਸ਼ਵਾਸ ਸਭ ਕੁਝ ਹੈ, ਕਿਸਮਤ ਆਪਣੇ ਆਪ ਦੇ ਵਿੱਚ ਕੁਝ ਵੀ ਨਹੀਂ। ਸੋ ਇਹਨਾਂ ਗੱਲਾਂ ਨੂੰ ਸਮਝੀਏ, ਮਿਹਨਤ ਨੂੰ ਆਪਣੇ ਪੱਲੇ ਪਾਈਏ, ਮਿਹਨਤ ਦਾ ਪੱਲਾ ਫੜੀਏ, ਤਾਂ ਜ਼ਿੰਦਗੀ ਵਿੱਚ ਅਸੀਂ ਕਾਮਯਾਬ ਹੋ ਪਾਵਾਂਗੇ। ਅਦਰਵਾਈਜ਼ ਅਸੀਂ ਆਪਣੀ ਜ਼ਿੰਦਗੀ ਨੂੰ ਬਰਬਾਦ ਕਰਾਂਗੇ। ਸੋ ਆਪ ਸਭ ਦਾ ਧੰਨਵਾਦ। ਜੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰ ਦਿਓ ਐਂਡ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।